ਹਾਂਜੀ, welcome back on our YouTube channel Fateh Vlog। ਤੇ ਅੱਜ ਦਾ ਜਿਹੜਾ ਵਲੌਗ ਹੈਗਾ, ਉਹ ਹੈਗਾ ਮਾਨੂੰਪੁਰ। ਮਾਨੂੰਪੁਰ ਆਪਣੇ ਇੱਧਰ ਪਿੰਡਾਂ ਦੇ ਵਿੱਚ ਪੈਂਦਾ, ਫਤਿਹਗੜ੍ਹ ਸਾਹਿਬ ਸਾਈਡ। ਤੇ ਇੱਧਰ ਨਾ ਬਹੁਤ ਜ਼ਿਆਦਾ ਮਾਨਤਾ ਵੀ ਜਦੋਂ ਵੀ ਮਾਤਾ ਦੇ ਕਿਸੇ ਦੇ ਦਾਣੇ ਨਿਕਲਦੇ ਨੇਗੇ ਜਾਂ ਨਾ ਬੁਖਾਰ ਵਗੈਰਾ ਹੁੰਦਾ ਜਾਂ ਖਾਂਸੀ ਹੁੰਦੀ ਹੈਗੀ, ਤਾਂ ਉਦੋਂ ਮਾਤਾ ਦੀ ਪ੍ਰਕੋਪੀ ਹੀ ਸਮਝੀ ਜਾਂਦੀ ਹੈਗੀ ਅਤੇ ਉਦੋਂ ਮਾਨੂੰਪੁਰ ਇੱਥੇ ਮੱਥਾ ਟੇਕਦਾ ਗਾ। ਮਤਲਬ ਉਹ ਨਹੀਂ ਕਿ ਉੱਥੇ ਸਿਰਫ ਪਾਣੀ ਰੱਖਿਆ ਜਾਂਦਾ ਜਲ ਹੈ ਨਾ ਬੋਤਲ ਦੇ ਵਿੱਚ, ਸਿੰਪਲ ਬੋਟਲ ਦੇ ਵਿੱਚ, ਕੋਈ ਫਿਲਟਰ ਵਾਲਾ ਪਾਣੀ ਨਹੀਂ ਲੈ ਕੇ ਜਾਣਾ, ਉੱਥੋਂ ਹੀ ਪਾਣੀ ਭਰ ਕੇ ਰੱਖਣਾ ਗਾ ਅਤੇ ਉਹਦੇ ਨਾਲ ਸੀਰੀਅਸਲੀ ਬਹੁਤ ਜ਼ਿਆਦਾ ਫਰਕ ਪੈਂਦਾ ਗਾ। ਅਤੇ ਮੈਂ ਅੱਜ ਇਸੇ ਮੁੱਦੇ 'ਤੇ ਲੈ ਕੇ ਆਈ ਹਾਂ ਕਿਉਂਕਿ ਮੇਰੇ ਦਾਣੇ ਨਿਕਲ ਆਏ ਸੀਗੇ ਅਤੇ ਤੁਹਾਨੂੰ ਪਤਾ ਕਿ ਜਿੱਥੇ ਬੰਦੇ ਦੀ ਸ਼ਰਧਾ ਹੁੰਦੀ ਉੱਥੇ ਜ਼ਰੂਰ ਜਾਂਦਾ ਗਾ, ਹੈ ਨਾ। ਸੋ ਮੇਰਾ ਇੱਧਰ ਵੀ ਵਿਸ਼ਵਾਸ ਹੈਗਾ ਅਤੇ ਆਪਾਂ ਸ਼ੀਤਲਾ ਮਾਤਾ ਬਾਰੇ ਗੱਲ ਕਰਾਂਗੇ, ਜਿੱਥੇ ਇਹ ਮਾਤਾ ਦਾ ਬਣਿਆ ਹੋਇਆ ਹੈਗਾ, ਹੈ ਨਾ, ਦਰਬਾਰ। ਅਤੇ ਹਿਸਟਰੀ ਤੁਹਾਨੂੰ ਮਤਲਬ ਕੁਛ ਲੋਕਾਂ ਨੂੰ ਤਾਂ ਬਹੁਤ ਜ਼ਿਆਦਾ ਪਤਾ ਹੋਊਗੀ, ਕਈਆਂ ਨੂੰ ਨਹੀਂ ਪਤਾ ਹੋਊਗੀ। ਸੋ ਮੈਂ ਦੱਸ ਦਿਆਂ ਕਿ ਇੱਕ ਵਾਰ ਨਾ ਸ਼ੀਤਲਾ ਮਾਤਾ ਨੂੰ ਮਤਲਬ ਇਹ ਚੀਜ਼ ਹੋਈ ਕਿ ਮੈਂ ਦੇਖ ਕੇ ਆਉਂਦੀ ਕਿ ਧਰਤੀ ਦੇ ਉੱਤੇ ਕੌਣ ਕੌਣ ਜਿਹੜੇ ਲੋਕ ਨੇ ਮੈਨੂੰ ਪੂਜਦੇ ਨੇਗੇ। ਤਾਂ ਉਹ ਕੀ ਕਰਦੇ ਨੇ, ਉਹ ਧਰਤੀ ਦੇ ਉੱਪਰ ਆਉਂਦੇ ਨੇ, ਰਾਜਸਥਾਨ ਦਾ ਇੱਕ ਡੂੰਗਰੀ ਪਿੰਡ ਹੁੰਦਾ, ਉੱਥੇ ਜਾਂਦੇ ਨੇਗੇ। ਅਤੇ ਉੱਥੇ ਜਦੋਂ ਉਹ ਜਾਂਦੇ ਨੇਗੇ ਤਾਂ ਉਹ ਮਤਲਬ ਦੇਖਣਾ ਚਾਹੁੰਦੇ ਨੇ ਪਿੰਡ ਦੇ ਵਿੱਚ ਕਿਹਦੇ ਕਿਹਦੇ ਪ੍ਰ ਕਿਹਦੇ ਕਿਹਦੇ ਮਨ ਵਿੱਚ ਮੇਰੇ ਪ੍ਰਤੀ ਸ਼ਰਧਾ ਹੈਗੀ। ਤਾਂ ਉਹ ਕੀ ਕਰਦੇ ਨੇਗੇ ਕਿ ਮਤਲਬ ਪਿੰਡ ਦੇ ਵਿੱਚ ਜਦੋਂ ਨਿ ਲੰਘਣ ਲੱਗਦੇ ਨੇ ਨਾ, ਤਾਂ ਕੋਈ ਉੱਪਰੋਂ ਪਾਣੀ ਸਿੱਟ ਦਿੰਦੀ ਹੈ, ਗਰਮ ਚਾਵਲਾਂ ਦਾ ਪਾਣੀ, ਅਤੇ ਉਹ ਮਾਤਾ ਦੇ ਨਾ ਸਾਰੇ ਬੋਡੀ ਦੇ ਉੱਪਰ ਉਹ ਹੋ ਜਾਂਦੇ ਆ, ਦਾਣੇ ਹੋ ਜਾਂਦੇ ਆ, ਕੀ ਮਤਲਬ ਕਿ ਛਾਲੇ ਟਾਈਪ ਹੋ ਜਾਂਦੇ ਨੇਗੇ। ਪਰ ਉਹ ਸਾਰੇ ਪਿੰਡ ਦੇ ਵਿੱਚ ਰੌਲਾ ਪਾਉਂਦੇ ਫਿਰਦੀ ਹੈ ਮਾਤਾ ਕਿ ਮੇਰੇ ਨਾ ਪਿੰਡ ਦੇ ਉੱਪਰ ਉਹ ਹੋ ਗਏ, ਛਾਲੇ ਪੈ ਗਏ, ਕੋਈ ਮੇਰੀ ਮਦਦ ਕਰੋ। ਪਰ ਕੋਈ ਨਹੀਂ ਉੱਥੇ ਮਦਦ ਕਰਦਾ ਉਹਨਾਂ ਦਾ। ਅਤੇ ਇੱਕ ਘੁਮਿਆਰਨ ਹੁੰਦੀ ਹੈਗੀ ਅਤੇ ਉਹ ਮਤਲਬ ਜਾਂ ਮਾਤਾ ਨੂੰ ਤੜਫਦੀ ਨੂੰ ਦੇਖਦੀ ਆ, ਤਾਂ ਉਹ ਮਾਤਾ ਨੂੰ ਬੁਲਾਉਂਦੀ ਆ, ਕਹਿੰਦੀ ਕਿ ਮਾਤਾ ਕਿ ਉਰੇ ਆਓ ਤੁਸੀਂ, ਬਜ਼ੁਰਗ ਨੂੰ ਆਪਣੀ ਝੌਂਪੜੀ 'ਚ ਬੁਲਾ ਲੈਂਦੀ ਹੈ ਅਤੇ ਉਹਨਾਂ ਦੇ ਉੱਪਰ ਨਾ ਪਾਣੀ ਪਾਉਂਦੀ ਹੈ ਠੰਡਾ, ਜਿਹਦੇ ਨਾਲ ਉਹਨਾਂ ਨੂੰ ਥੋੜ੍ਹੀ ਸ਼ਾਂਤੀ ਮਿਲਦੀ ਹੈ, ਹੈ ਨਾ। ਅਤੇ ਫਿਰ ਉਹ ਕਹਿੰਦੇ ਨੇ ਕਿ ਵੀ ਮਾਤਾ ਤੁਸੀਂ ਬੈਠੋ, ਮੈਂ ਤੇਰੇ ਵਾਸਤੇ ਰਬੜੀ ਲੈ ਕੇ ਆਉਂਦੀ ਹਾਂ, ਰਾਤ ਦੀ ਪਈ ਆ। ਅਤੇ ਮਾਤਾ ਬੜੀ ਖੁਸ਼ ਹੁੰਦੀ ਹੈ, ਮਾਤਾ ਰਬੜੀ ਖਾਂਦੀ ਹੈਗੀ ਅਤੇ ਮਾਤਾ ਕਹਿੰਦੀ ਮੇਰੇ ਸਿਰ 'ਚ ਮੈਨੂੰ ਐਂ ਲੱਗ ਰਿਹਾ ਵੀ ਜੂਆਂ ਨੇ, ਵੀ ਮੇਰੇ ਸਿਰ 'ਚ ਪੁੱਤ ਹੱਥ ਫੇਰ ਦੇ। ਤਾਂ ਜਦੋਂ ਹੱਥ ਫੇਰਨ ਲੱਗਦੇ, ਪਿੱਛੇ ਉਹਨਾਂ ਦੀ ਕੱਖ ਦੇਖ ਕੇ ਉਹ ਜਿਹੜੀ ਘੁਮਿਆਰਨ ਆ ਉਹ ਬਿਲਕੁਲ ਡਰ ਜਾਂਦੀ ਆ। ਪਰ ਮਾਤਾ ਉਹਨੂੰ ਕਹਿੰਦੀ ਕਿ ਡਰ ਨਾ, ਮੈਂ ਕੋਈ ਭੂਤ ਚੁੜੇਲ ਨਹੀਂ ਹੈਗੀ, ਮੈਂ ਸ਼ੀਤਲਾ ਮਾਤਾ ਅਤੇ ਮੈਂ ਇੱਥੇ ਲੋਕਾਂ ਦੇ ਵਿੱਚ ਸ਼ਰਧਾ ਦੇਖਣ ਆਈ ਹਾਂ ਬੱਚੇ, ਵੀ ਡਰਨਾ ਨਹੀਂ, ਅਗਰ ਤੈਨੂੰ ਕੋਈ ਆਸ਼ੀਰਵਾਦ ਚਾਹੀਦਾ ਤਾਂ ਤੂੰ ਮੇਰੇ ਤੋਂ ਲੈ ਸਕਦੀ ਆ, ਠੀਕ ਆ। ਤਾਂ ਉੱਥੇ ਮਾਤਾ ਦੀ ਫਿਰ ਮਾਤਾ ਉਹ ਮਾਤਾ ਨੂੰ ਬੜਾ ਖੁਸ਼ ਹੁੰਦੀ ਆ ਦੇਖ ਕੇ ਕਿ ਮਾਤਾ ਮੇਰਾ ਨਾ ਮੇਰਾ ਤਾਂ ਘਰ ਵੀ ਇੰਨਾ ਗੰਦਾ, ਮੇਰੇ ਘਰ ਤਾਂ ਦਲਿੱਦਰਤਾ ਚੜ੍ਹੀ ਪਈ ਹੈਗੀ, ਅਤੇ ਵੀ ਤੁਸੀਂ ਨਾ ਮੇਰਾ ਉਹ ਕਰ ਦਿਓ, ਮਤਲਬ ਮੈਂ ਤੁਹਾਨੂੰ ਕਿਤੇ ਬਿਠਾਉਣ ਜੋਗੀ ਵੀ ਨਹੀਂ ਹੈਗੀ, ਹੈ ਨਾ, ਮੇਰਾ ਇੱਦਾਂ ਦਾ ਮਤਲਬ ਬੁਰਾ ਹਾਲ ਹੈਗਾ। ਅਤੇ ਫਿਰ ਸ਼ੀਤਲਾ ਮਾਤਾ ਜਦੋਂ ਆਉਂਦੀ ਆ, ਗਧੇ ਦੇ ਉੱਪਰ ਸਵਾਰ ਹੋ ਕੇ ਆਉਂਦੀ ਹੈਗੀ, ਮਤਲਬ ਦਿਖਾਈ ਦਿੰਦੀ ਹੈ ਇਸ ਤਰੀਕੇ ਦੇ ਨਾਲ ਉਹਨਾਂ ਨੂੰ। ਅਤੇ ਫਿਰ ਉਹ ਮਾਤਾ ਮਤਲਬ ਜਦੋਂ ਇੱਕ ਝਾੜੂ ਲੈ ਕੇ ਅਤੇ ਇੱਕ ਬੱਠਲ ਲੈ ਕੇ ਉਹਦੇ ਵਿੱਚ ਸਾਰਾ ਜਿਹੜਾ ਉਹਦੇ ਘਰ ਦੀ ਦਲਿੱਦਰਤਾ ਨੂੰ ਦੂਰ ਕਰ ਦਿੰਦੀ ਹੈ ਅਤੇ ਤਸਲੇ 'ਚ ਪਾ ਕੇ ਸਾਰੀ ਦਲਿੱਦਰਤਾ ਦੂਰ ਕਰ ਦਿੰਦੀ ਹੈ, ਹੈ ਨਾ। ਅਤੇ ਮਾਤਾ ਨੂੰ ਜਦੋਂ ਹੁਣ ਮਤਲਬ ਉੱਥੋਂ ਜਾਣ ਲੱਗਦੇ ਨੇ ਤਾਂ ਮਾਤਾ ਨੂੰ ਕਹਿੰਦੀ ਹੈ ਕਿ ਕਿ ਮਾਤਾ ਤੁਸੀਂ ਇੱਥੇ ਹੀ ਰਹੋ ਇਸੇ ਪਿੰਡ ਦੇ ਵਿੱਚ ਅਤੇ ਸਾਰੇ ਪਿੰਡ ਦੇ ਤੁਹਾਡੀ ਮਾਨਤਾ ਕਰਿਆ ਕਰਨਗੇ, ਜਿਵੇਂ ਮੇਰੇ 'ਤੇ ਕਿਰਪਾ ਕੀਤੀ ਉਵੇਂ ਸਾਰਿਆਂ 'ਤੇ ਕਰੋ, ਹੈ ਨਾ। ਪਰ ਮਾਤਾ ਕਹਿੰਦੇ ਕਿ ਨਹੀਂ ਬੱਚੇ, ਮੈਨੂੰ ਜਾਣਾ ਪਊਗਾ ਹੁਣ। ਤਾਂ ਉਹ ਕੀ ਕਰਦੇ ਨੇਗੇ, ਜਦੋਂ ਜਾਣ ਲੱਗਦੀ ਮਾਤਾ ਉਹਨੂੰ ਇੱਕ ਜਲ ਦੇ ਦਿੰਦੀ ਹੈ ਕਿ ਤੂੰ ਆਪਣੀ ਝੋਪੜੀ ਦੇ ਉੱਤੇ ਛਿੜਕ ਦੀ, ਕੱਲ੍ਹ ਨੂੰ ਸਾਰੇ ਪਿੰਡ ਦੇ ਵਿੱਚ ਅੱਗ ਲੱਗਣੀ ਹੈਗੀ, ਪਰ ਤੇਰੀ ਝੌਂਪੜੀ ਨੂੰ ਕੁਛ ਨਹੀਂ ਹੋਣਾ। ਤਾਂ ਉਹ ਮਾਤਾ ਦੇ ਕਹਿਣ ਅਨੁਸਾਰ ਆਪਣੀ ਝੌਂਪੜੀ ਦੇ ਉੱਪਰ ਜਲ ਦਾ ਛਿੱਟਾ ਦਿੰਦੀ ਆ, ਉਹਦੇ ਅਨੁਸਾਰ ਮਤਲਬ ਸਾਰੇ ਪਿੰਡ ਦੇ ਵਿੱਚ ਅੱਗ ਲੱਗ ਜਾਂਦੀ ਪਰ ਉਹਦੀ ਝੌਂਪੜੀ ਨਹੀਂ ਲੱਗਦੀ। ਇਹ ਸਾਰਾ ਕੁਝ ਸੁਣ ਕੇ ਰਾਜਾ ਬੁਲਾਉਂਦਾ ਉਹਨੂੰ ਅਤੇ ਸਾਰੀ ਕ ਕਥਾ ਕਹਾਣੀ ਸੁਣਦਾ ਅਤੇ ਉਹ ਸਾਰੀ ਕਥਾ ਕਹਾਣੀ ਦੱਸਦੀ ਕਿ ਇੱਦਾਂ ਇੱਦਾਂ ਹੋਇਆ, ਤਾਂ ਕਰਕੇ ਮੇਰਾ ਜਿਹੜਾ ਘਰ ਬਚ ਗਿਆ। ਤਾਂ ਫਿਰ ਉਸ ਤੋਂ ਬਾਅਦ ਰਾਜਾ ਉਹਨੂੰ ਐਲਾਨ ਕਰਦਾ, ਮਤਲਬ ਸਾਰੇ ਪਿੰਡ ਦੇ ਵਿੱਚ ਐਲਾਨ ਕਰਦਾ ਗਾ ਕਿ ਕਿਸੇ ਨੇ ਵੀ ਮਤਲਬ ਅਸ਼ਟਮੀ ਫੱਗਣ ਵਾਲੇ ਦਿਨ, ਫੱਗਣ ਦੇ ਮਹੀਨੇ ਮਤਲਬ ਜਿਹੜੀ ਅੱਠਵੀਂ ਆਊਗੀ, ਉਸ ਦਿਨ ਨੂੰ ਕਿਸੇ ਨੇ ਵੀ ਘਰੇ ਖਾਣਾ ਨਹੀਂ ਬਣਾਉਣਾ ਹੈਗਾ, ਪਕਵਾਨ ਨਹੀਂ ਪੱਕੂਗਾ ਅਤੇ ਬੇਹੀ ਬੇਹਾ ਖਾਣਾ ਹੀ ਖਾਧਾ ਜਾਊਗਾ ਅਤੇ ਮਾਤਾ ਨੂੰ ਪ੍ਰਸ਼ਾਦ ਲਵਾਇਆ ਜਾਊਗਾ। ਇਸੇ ਤਰੀਕੇ ਨਾਲ ਆਪਾਂ ਹੁਣ ਕੀ ਕਰਦੇ ਹੁੰਦੇ ਹਾਂ, ਇੱਕ ਦਿਨ ਪਹਿਲਾਂ ਗੁਲਗੁਲੇ ਨੇ ਜਿਹੜੇ ਕੁ ਬਣਾ ਕੇ ਰੱਖਦੇ ਹਾਂ, ਹੈ ਨਾ, ਮਿੱਠੇ ਪਕਵਾਨ, ਅਤੇ ਮਾਤਾ ਨੂੰ ਮਤਲਬ ਚੜ੍ਹਾਉਂਦੇ ਹੈਗੇ, ਹੈ ਨਾ, ਮੱਥਾ ਟੇਕਦੇ ਹਾਂ। ਉਹ ਹੁਣ ਮਤਲਬ ਹੁਣ ਤੱਕ ਉਹ ਪ੍ਰਥਾ ਚੱਲਦੀ ਆ ਰਹੀ ਹੈਗੀ। ਅਤੇ ਇਸੇ ਤਰ੍ਹਾਂ ਫਿਰ ਰਾਜੇ ਨੇ ਇਹ ਗੱਲ ਜਦੋਂ ਕਹੀ ਸੀ, ਫਿਰ ਸਾਰੇ ਮਤਲਬ ਜਿਹੜੇ ਪਿੰਡ ਦੀ ਹੈਗੀ ਦਲਿੱਦਰਤਾ ਚੱਕੀ ਗਈ ਸੀ ਅਤੇ ਹੁਣ ਵੀ ਹੁਣ ਤੱਕ ਵੀ ਉਹ ਚੀਜ਼ ਦੀ ਮਾਨਤਾ ਉਸੇ ਤਰ੍ਹਾਂ ਚੱਲਦੀ ਆ ਰਹੀ ਹੈਗੀ। ਅਤੇ ਹੁਣ ਵੀ ਜੇਕਰ ਕਿਸੇ ਦੇ ਫੋੜੇ ਫਿਨਸੀਆਂ ਹੁੰਦੀਆਂ ਨੇ ਜਾਂ ਕੋਈ ਮਤਲਬ ਇੱਦਾਂ ਦੀ ਕੋਈ ਦਲਿੱਦਰਤਾ ਆ ਜਾਂਦੀ ਆ, ਤਾਂ ਮਾਤਾ ਨੂੰ ਹੀ ਯਾਦ ਕੀਤਾ ਜਾਂਦਾ ਗਾ। ਤਾਂ ਇਹ ਪਹਿਲਾਂ ਤੋਂ ਮਤਲਬ ਬਹੁਤ ਪੁਰਾ ਪੁਰਾਣੀ ਇੱਕ ਜਿਹੜੀ ਕਥਾ ਹੈਗੀ, ਹੈ ਨਾ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈਗੀ। ਵੈਸੇ ਤਾਂ ਸ਼ੀਤਲਾ ਮਾਤਾ ਨਾਲ ਬਹੁਤ ਸਾਰੀਆਂ ਕਹਾਣੀਆਂ ਜਿਹੜੀਆਂ ਕਥਾ ਕਹਾਣੀਆਂ ਨੇ ਜੁੜੀਆਂ ਹੋਈਆਂ ਨੇ, ਮੈਂ ਪਹਿਲਾਂ ਤੁਹਾਨੂੰ ਤੁਹਾਡੇ ਨਾਲ ਵੀਡੀਓ ਦੇ ਵਿੱਚ ਸ਼ੇਅਰ ਕੀਤੀਆਂ ਹੋਈਆਂ ਨੇ। ਅਗਰ ਤੁਹਾਨੂੰ ਵਧੀਆ ਲੱਗੀ ਹੈ ਨਾ ਵੀਡੀਓ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਲਾਈਕ ਦਾ ਬਟਨ ਦਬਾ ਦਿਓ ਅਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਹੈ ਨਾ। ਜਿਸ ਕਿਸੇ ਫਰੈਂਡ ਨੇ ਵੀ ਮਤਲਬ ਤੁਹਾਡੇ ਮਾਨਤਾ ਗਈ, ਵੈਸੇ ਤਾਂ ਸਾਰੇ ਤਕਰੀਬਨ ਪਿੰਡ ਦੇ ਵਿੱਚ ਹੁੰਦੇ ਹੀ ਆ, ਚਾਹੇ ਕੋਈ ਕਿਸੇ ਵੀ ਧਰਮ ਨੂੰ ਮੰਨਦਾ ਹੋਵੇ, ਪਰ ਸ਼ੀਤਲਾ ਮਾਤਾ ਦੀ ਪੂਜਾ ਸਾਰਾ ਪਿੰਡ ਕਰਦਾ ਗਾ, ਹੈ ਨਾ। ਇਸ ਗੱਲ ਦੇ ਗਵਾਹ ਆਪਾਂ ਖੁਦ ਆਂਗੇ, ਕਿਉਂਕਿ ਆਪਾਂ ਦੇਖਦੇ ਹਾਂ ਕਿ ਸਾਰੇ ਹੀ ਜਾਂਦੇ ਨੇਗੇ, ਹੈ ਨਾ, ਮਾਈਆਂ 'ਤੇ ਮੱਥਾ ਟੇਕਣ। ਉਹਨੂੰ ਹੀ ਸ਼ੀਤਲਾ ਮਾਤਾ ਕਿਹਾ ਜਾਂਦਾ ਜਿਹੜਾ ਆਪਾਂ ਮਾਈਆਂ 'ਤੇ ਜਾਂਦੇ ਹੈਗੇ। ਸੋ ਜਿਹਨੂੰ ਜਿਹਨਾਂ ਨੂੰ ਮਾਤਾ ਪ੍ਰਤੀ ਸ਼ਰਧਾ ਗੀ, ਉਹ ਪਲੀਜ਼ ਨਾ ਨੀਚੇ ਜੈ ਮਾਤਾ ਦੀ ਜ਼ਰੂਰ ਲਿਖਿਓ ਕਮੈਂਟ ਬਾਕਸ ਦੇ ਵਿੱਚ ਅਤੇ ਨਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਹੜੇ ਚੈਨਲ ਦੇ ਉੱਪਰ ਨਵੇਂ ਨੇ। ਜਿਹੜੇ ਬਣੇ ਹੋਏ ਨੇਗੇ, ਉਹ ਪਲੀਜ਼ ਲਾਈਕ the button ਜ਼ਰੂਰ ਦਬਾ ਕੇ ਜਾਇਓ ਅਤੇ ਕਮੈਂਟ ਵੀ ਜ਼ਰੂਰ ਕਰਿਓ, ਹੈ ਨਾ, ਤਾਂ ਕਿ ਮਾਤਾ ਦੀ ਜਿਹੜੀ ਕਿਰਪਾ ਗੀ ਤੁਹਾਡੇ 'ਤੇ ਬਣੀ ਰਹੇ, ਹੈ ਨਾ। ਅਤੇ ਮੈਨੂੰ ਸੀਰੀਅਸਲੀ ਇੱਥੋਂ ਬਹੁਤ ਫਰਕ ਪਿਆ ਗਾ ਅਤੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਮਾਨੂੰਪੁਰ ਤੋਂ ਫਰਕ ਪੈਂਦਾ ਗਾ। ਸਾਡੇ ਉੱਧਰ ਹੁੰਦਾ ਸੀ ਨਾਭੇ ਵੱਲ ਚਾਸਵਾਲ ਪਿੰਡ, ਹੈ ਨਾ, ਉੱਥੇ ਮਤਲਬ ਤਾਂ ਹੱਥ ਹੌਲਾ ਪਾਇਆ ਜਾਂਦਾ ਹੁੰਦਾ ਸੀ ਅਤੇ ਉੱਥੇ ਵੀ ਇਸੇ ਤਰ੍ਹਾਂ ਹੀ ਲੋਕਾਂ ਦੀ ਸ਼ਰਧਾ ਸੀਗੀ ਅਤੇ ਅੱਜ ਵੀ ਸ਼ਰਧਾ ਉਸੇ ਤਰ੍ਹਾਂ ਬਣੀ ਹੋਈ ਹੈਗੀ। ਸੋ ਮਾਤਾ ਸਾਰਿਆਂ ਦੇ ਉੱਪਰ ਇਸੇ ਤਰ੍ਹਾਂ ਕਿਰਪਾ ਜਿਹੜੀ ਉਹ ਬਣਾ ਕੇ ਰੱਖੇ।
ਅਤੇ ਮਾਤਾ ਸਭ ਦੀ ਦਲਿੱਦਰਤਾ ਦੂਰ ਕਰੇ ਅਤੇ ਇਸੇ ਤਰ੍ਹਾਂ ਉਹ ਬਿਮਾਰੀਆਂ ਤੋਂ ਰਾਹਤ ਰੱਖੇ, ਨਿਜਾਤ ਰੱਖੇ। ਸੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਹੁਣ ਆਪਣਾ ਜਿਹੜਾ ਨੈਕਸਟ ਹੋਊਗਾ ਟ੍ਰਿਪ ਅਤੇ ਉਹਦੇ ਵਿੱਚ ਮੈਂ ਤੁਹਾਨੂੰ ਦ ਮਤਲਬ ਦਿਖਾਊਂਗੀ, ਇੱਥੋਂ ਤੋਂ ਨਵੀਂ ਆਪਾਂ ਕੋਈ ਜਗ੍ਹਾ 'ਤੇ ਲੈ ਕੇ ਚੱਲਾਂਗੇ ਤੁਹਾਨੂੰ, ਜਲਦੀ ਹੀ ਤੁਹਾਨੂੰ ਉੱਥੇ ਵਿਜ਼ਿਟ ਕਰਵਾਵਾਂਗੇ, ਹੈ ਨਾ। ਮੈਂ ਹਜੇ ਲੋਕੇਸ਼ਨ ਨਹੀਂ ਦੱਸ ਸਕਦੀ, ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ। ਸੋ ਪਲੀਜ਼ ਚੈਨਲ ਦੇ ਉੱਪਰ ਬਣੇ ਰਹਿਣਾ ਗਾ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ। ਥੋੜ੍ਹਾ ਟਾਈਮ ਨਹੀਂ ਦੇ ਪਾਉਂਦੇ ਹੈਗੇ, ਉਹਦੇ ਲਈ ਸੌਰੀ ਫੀਲ ਕਰਦੇ ਆਂਗੇ। ਕਦੇ ਕਦੇ ਵੀਡੀਓ ਲੇਟ ਵੀ ਹੋ ਜਾਂਦੀ ਹੈ, ਹੈ ਨਾ। ਸੋ ਫਿਕਸ ਟਾਈਮ ਆਪਣਾ ਵੈਸੇ ਤਾਂ ਵੀਡੀਓ ਦਾ ਵੀ ਕਿ ਆਪਾਂ ਅੱਠ ਵਜੇ ਹੀ ਪੈਂਦੀ ਹੁੰਦੀ ਆਪਣੀ ਵੀਡੀਓ। ਸੋ ਜਿਹੜੇ ਜਿਹੜੇ ਸਬਸਕ੍ਰਾਈਬਰ ਜੁੜੇ ਹੋਏ ਨੇ, ਉਸੇ ਤਰ੍ਹਾਂ ਹੀ ਆਪਣਾ ਪਿਆਰ ਬਣਾ ਕੇ ਰੱਖਿਓ, ਉਸੇ ਤਰ੍ਹਾਂ ਹੀ ਆਪਣਾ ਪਿਆਰ ਦਿੰਦੇ ਰਹੋ ਅਤੇ ਕਮੈਂਟਾਂ ਦੇ ਵਿੱਚ ਉਸੇ ਤਰ੍ਹਾਂ ਹੀ ਆਪਣਾ ਹਾਜ਼ਰੀ ਹੈ ਜਿਹੜੀ ਲਵਾਉਂਦੇ ਰਹਿਣਾ, ਠੀਕ ਹੈ ਜੀ। ਅਤੇ ਮਿਲਦੇ ਆ ਫਿਰ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ। ਮਿਲਦੇ ਆ ਫਿਰ ਨੈਕਸਟ ਵਲੋਗ ਦੇ ਨਾਲ, ਧੰਨਵਾਦ।
ਰੱਖੇ ਚਰਨਾਂ 'ਚ ਮੈਨੂੰ ਮਹਾਮਾਈ, ਉਹ ਰੱਖੇ ਚਰਨਾਂ 'ਚ ਮੈਨੂੰ ਮਹਾਮਾਈ। ਜਿਨ੍ਹਾਂ ਨੂੰ ਭੇਟ ਚੰਗੀ ਲੱਗੀ ਇੱਕ ਵਾਰ ਜ਼ਰਾ ਉਹ ਹੱਥ ਉੱਤੇ ਕਰੋ, ਜਿਨ੍ਹਾਂ ਨੂੰ ਨਹੀਂ ਚੰਗੀ ਲੱਗੀ ਉਹ ਬਿਲਕੁਲ ਹੱਥ ਨਾ ਉੱਤੇ ਕਰੋ, ਔਰ ਜਿਨ੍ਹਾਂ ਨੂੰ ਚੰਗੀ ਲੱਗੀ ਹੱਥ ਉੱਤੇ ਕਰਕੇ। ਉਹ ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ, ਉਹ ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ, ਉਹ ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ, ਮਹਾਰਾਣੀ ਨੂੰ ਪਸੰਦ। ਉਹ ਵਾਹ ਵੀ ਮੋਟੂ, ਕੀ ਬਾਤ ਹੈ। ਮਈਆ ਤੇਰੀ ਚੁੰਨੀ ਨੂੰ ਕਿਨੇ ਕਿਨੇ ਸੁਣੀ ਹੈ ਭੇਟ ਜ਼ਰਾ
ਉਧਰੋਂ ਮੂਹਰੋਂ ਬਣਾ ਲੈਣੀ ਸੀ, ਫਿਰ ਬਣਾਉਣੀ ਸੀ।
ਪੈਰਾਂ ਦੀ ਮੈਂ ਦੱਸ ਕੀ ਵਿਚਾਰੇ, ਕਿਉਂਕਿ ਉਹ ਰੱਖੇ ਚਰਨਾਂ 'ਚ ਮੈਨੂੰ ਮਹਾਮਾਈ।
ਉਹ ਰੱਖੇ ਚਰਨਾਂ 'ਚ ਮੈਨੂੰ ਮਹਾਮਾਈ। ਜਿਨ੍ਹਾਂ ਨੂੰ ਭੇਟ ਚੰਗੀ ਲੱਗੀ, ਇੱਕ ਵਾਰ ਜ਼ਰਾ ਉਹ ਹੱਥ ਉੱਤੇ ਕਰੋ। ਜਿਨ੍ਹਾਂ ਨੂੰ ਨਹੀਂ ਚੰਗੀ ਲੱਗੀ, ਉਹ ਬਿਲਕੁਲ ਹੱਥ ਨਾ ਉੱਤੇ ਕਰੋ। ਔਰ ਜਿਨ੍ਹਾਂ ਨੂੰ ਚੰਗੀ ਲੱਗੀ, ਹੱਥ ਉੱਤੇ ਕਰਕੇ। ਉਹ ਸ਼ੇਰਾਂ ਵਾਲੀ ਨੂੰ ਪਸੰਦ ਕਿਵੇਂ ਆਈ, ਮੂੰਹੋਂ ਕੁਝ ਬੋਲ ਚੁੰਨੀਏ। ਉਹ ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ, ਉਹ ਬੋਲ ਚੁੰਨੀਏ, ਮੂੰਹੋਂ ਬੋਲ ਚੁੰਨੀਏ। ਸ਼ੇਰਾਂ ਵਾਲੀ ਨੂੰ ਪਸੰਦ, ਮਹਾਰਾਣੀ ਨੂੰ ਪਸੰਦ। ਉਹ ਵਾਹ ਵੀ ਮੋਟੂ, ਕੀ ਬਾਤ ਹੈ। ਮਈਆ ਤੇਰੀ ਚੁੰਨੀ ਨੂੰ। ਕਿਨੇ ਕਿਨੇ ਸੁਣੀ ਹੈ ਭੇਟ?